ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਾਈਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਪੂਰੀ ਗੱਲਬਾਤ ਸੁਣਿਓ ਤੇ ਉਸ ਤੋਂ ਬਾਅਦ ਹੀ ਕਮੈਂਟ ਕਰਿਓ ਜੀ। ਤੇ ਆਪਾਂ ਜੀ ਬੀਜੇ ਸੀ ਪੱਠੇ, ਤੇ ਪੱਠਿਆਂ ਦਾ ਜਿਹੜੇ ਬੀਜ ਆ ਉਹ ਉੱਪਰ ਰਹਿ ਗਏ ਸੀ, ਵੀ ਨੀਚੇ ਨਹੀਂ ਧਰਤੀ ਮਿੱਟੀ ਦੇ ਵਿੱਚ ਦੱਬੇ, ਤੇ ਇਸ ਕਰਕੇ ਉਹਨਾਂ ਨੂੰ ਲੱਗੇ ਹੋਏ ਸੀ ਵੀ ਸੋਟੀਆਂ ਦੇ ਨਾਲ ਵੀ ਨੀਚੇ ਨੱਪ ਦਿੰਦੇ ਆ ਤੇ ਤਾਂ ਹੀ ਉਗਰੇਗਾ ਜੀ। ਤੇ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਂਦੇ ਆ ਖੇਤਾਂ ਦਾ ਵਿਊ, ਬਹੁਤ ਸੋਹਣਾ ਲੱਗਦਾ ਹੈ ਜੀ। ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਇਸ ਚੀਜ਼ ਨੂੰ ਮਿਸ ਕਰਦੇ ਹੋ ਤੁਸੀਂ। ਤੇ ਦੇਖੋ ਜੀ, ਬਹੁਤ ਵਧੀਆ ਲੱਗਦਾ ਹੈ ਜੀ ਖੇਤਾਂ ਦੇ ਵਿੱਚ। ਤੇ ਆਪਾਂ ਜੀ ਅੱਜ ਜਿਸ ਵਿਸ਼ੇ ਤੇ ਗੱਲ ਕਰਾਂਗੇ ਜੀ, ਆਪਾਂ ਕੱਲ੍ਹ ਇੱਕ ਵੀਡੀਓ ਪਾਈ ਸੀ ਜੀ, ਤੁਸੀਂ ਸਾਰੇ ਭੈਣ ਭਾਈਆਂ ਨੇ ਬਹੁਤ ਪਿਆਰ ਦਿੱਤਾ ਜੀ ਉਸ ਵੀਡੀਓ ਨੂੰ। ਤੇ ਆਪਾਂ ਜੀ ਅੱਜ ਫਿਰ ਉਸ ਟੌਪਿਕ ਤੇ ਗੱਲ ਕਰਾਂਗੇ ਖਸਖਸ ਦੀ ਖੇਤੀ ਬਾਰੇ ਜੀ। ਆਪਾਂ ਉਸ ਵੀਡੀਓ ਵਿੱਚ ਵੀ ਗੱਲ ਕੀਤੀ ਸੀ ਤੇ ਅੱਜ ਜੀ ਆਪਾਂ ਫਿਰ ਤੋਂ ਕਰਦੇ ਹਾਂ ਕਿ ਖਸਖਸ ਦੀ ਖੇਤੀ ਕਰਨ ਨਾਲ ਜੀ ਇੱਕ ਤਾਂ ਜੀ ਜਿਹੜੇ ਬਜ਼ੁਰਗ ਆ ਜਾਂ ਵੀਰ ਆ ਜਿਹੜੇ ਵੀ ਪੋਸਤ ਦਾ ਸੇਵਨ ਕਰਦੇ ਆ, ਤੇ ਚਲੋ ਆਪਾਂ ਹੁਣ ਪਿਛਲੀ ਗੱਲ ਤਾਂ ਕੀ ਕਰਨੀ ਵੀ ਜਾਣੇ ਅਣਜਾਣੇ ਵਿੱਚ ਜਿਨ੍ਹਾਂ ਨੇ ਲਾ ਲਿਆ ਹਨਾ, ਵੀ ਔਖਾ ਤਾਂ ਉਹਨਾਂ ਦਾ ਹੁਣ ਬਹੁਤ ਜ਼ਿਆਦਾ ਹੋਇਆ ਪਿਆ ਏ। ਤੇ ਦੇਖੋ ਜੀ, ਜਿਹੜੇ ਡਰਾਈਵਰ ਆ ਹਨਾ ਵੀ ਬਾਹਰ ਲੋਕਾਂ ਦਾ ਕੰਮ ਕਰਦੇ ਆ, ਗੱਡੀਆਂ ਤੇ ਜਾਂਦੇ ਆ ਦੂਰ ਕਿਤੇ, ਰਾਜਸਥਾਨ ਨੂੰ ਜਾਂਦੇ ਆ ਜਾਂ ਕਿਤੇ ਵੀ, ਤੇ ਉਹ ਇਸ ਚੀਜ਼ ਕਈ ਤਾਂ ਬਜ਼ੁਰਗ ਮੈਂ ਦੇਖਿਆ ਕਿ ਉਹ ਵੀ ਇਹਦੇ ਕਰਕੇ ਹੀ ਜਾਂਦੇ ਆ, ਕਿਉਂਕਿ ਉਹਨਾਂ ਦੇ ਇਹ ਹਾਲਾਤ ਨਹੀਂ ਹੈਗੇ ਕਿ ਉਹ ਹੁਣ ਇਸ ਉਮਰ ਦੇ ਵਿੱਚ ਵੀ ਗੱਡੀਆਂ ਚਲਾਉਣ। ਤੇ ਬਸ ਉਹ ਪੋਸਤ ਦੇ ਪਿੱਛੇ ਹੀ, ਆਪਣਾ ਨਸ਼ਾ ਪੂਰਾ ਕਰਨ ਪਿੱਛੇ ਹੀ ਇੰਨੀ ਦੂਰ ਗੱਡੀਆਂ ਚਲਾਉਂਦੇ ਆ। ਤੇ ਉਹਨਾਂ ਬਜ਼ੁਰਗਾਂ ਦਾ ਜੀ ਬਹੁਤ ਫਾਇਦਾ ਹੋ ਸਕਦਾ ਹੈ ਜਿਹੜੇ ਵਿਚਾਰੇ ਬੁਢਾਪੇ ਦੇ ਵਿੱਚ ਹੁਣ ਕਿਤੇ ਦੂਰ ਬਾਹਰ ਜਾ ਕੇ ਰੁਲਦੇ ਫਿਰਦੇ ਆ ਇਸ ਚੀਜ਼ ਦੇ ਪਿੱਛੇ। ਤੇ ਦੇਖੋ ਜੀ, ਜੇ ਗੱਲ ਕਰਦੇ ਹਾਂ ਨਸ਼ੇ ਦੀ, ਤਾਂ ਪੰਜਾਬ ਦੇ ਵਿੱਚ ਜੀ ਨਸ਼ਾ ਤਾਂ ਸਾਰਿਆਂ ਨੂੰ ਹੀ ਆਪਾਂ ਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਹੋਇਆ ਪਿਆ ਏ। ਤੇ ਦੇਖੋ, ਉਹ ਨਸ਼ਾ ਹੈ ਜਿਹੜਾ ਉਹ ਲੋਕਾਂ ਨੂੰ ਬਹੁਤ ਜ਼ਿਆਦਾ ਖਰਾਬ ਕਰਦਾ ਹੈ ਜੀ, ਫਿਰ ਵੀ ਲੋਕ ਲਾ ਰਹੇ ਆ। ਤੇ ਆਪਾਂ ਜੀ ਕਿਸੇ ਵੀ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਰਹੇ। ਨਸ਼ਾ ਤਾਂ ਹਰੇਕ ਹੀ ਮਾੜਾ ਹੈ, ਚਾਹੇ ਉਹ ਪੋਸਤ ਦਾ ਹੈ, ਫੀਮ ਦਾ ਹੈ, ਚਾਹੇ ਕੋਈ ਵੀ ਹੱਦ ਤੋਂ ਵੱਧ ਕੀਤਾ ਜਾਣਾ, ਉਹ ਤਾਂ ਸਿਹਤ ਲਈ ਜੀ ਹਾਨੀਕਾਰਕ ਹੀ ਹੁੰਦਾ ਹੈ। ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ, ਪੂਰਾ ਜ਼ਰੂਰ ਦੇਖਿਓ ਜੀ। ਅੱਗੇ ਆਪਾਂ ਨਾਲ ਹੀ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਚੱਲਾਂਗੇ ਜੀ, ਨਾਲ ਹੀ ਤੁਹਾਨੂੰ ਆਪਣਾ ਵਲੌਗ ਦਿਖਾਉਂਦੇ ਜਾਵਾਂਗੇ।
ਹਾਂਜੀ, ਟਾਈਮ ਹੋ ਗਿਆ ਹੈ ਜੀ ਹੁਣ ਸ਼ਾਮ ਦਾ 6 ਵੱਜ ਗਏ ਆ ਤੇ ਆਪਾਂ ਗਏ ਸੀ ਬਾਜ਼ਾਰ ਤੇ ਬਾਜ਼ਾਰ 'ਚ ਥੋੜ੍ਹੀ ਜਿਹੀ ਕੀਤੀ ਸੀ ਸ਼ੋਪਿੰਗ। ਸ਼ੋਪਿੰਗ ਵੀ ਬੱਚਿਆਂ ਦੇ ਯਾਨੀ ਕਿ ਸਮਾਨ ਆਪਾਂ ਲਿਆ ਸੀ ਤੇ ਮੈਂ ਤਾਂ ਥਰੈਡਿੰਗ ਕਰਵਾਈ ਸੀ ਜੀ, ਕਾਫੀ ਦਿਨ ਹੋ ਗਏ ਸੀ ਤੇ ਮੈਂ ਸੋਚਿਆ ਕਿ ਚੱਲ ਥਰੈਡਿੰਗ ਕਰਵਾ ਲੈਂਦੇ ਆ। ਤੇ ਦੇਖੋ ਜੀ, ਗੁਰਜੋਤ ਦਾ ਇੱਕ ਆਪਾਂ ਬੈਗ ਲੈ ਕੇ ਆਏ ਆ, ਲੈ ਕੇ ਆਏ ਆ ਜੀ ਆਪਾਂ ਗੁਰਜੋਤ ਦਾ ਬੈਗ। ਇਹਨੂੰ ਕੋਈ ਵੀ ਬੈਗ ਨਹੀਂ ਖੇਂਦੇ, ਬਸ ਅਜੇ 3-4 ਮਹੀਨੇ ਹੀ ਹੋਏ ਆ ਪਹਿਲਾਂ ਲੈ ਕੇ ਦਿੱਤਾ ਏ ਤੇ ਉਹ ਫਟ ਗਿਆ ਸੀ ਤੇ ਹੁਣ ਹੋਰ ਨਵਾਂ ਲੈ ਕੇ ਆਏ ਆ। ਤੇ ਗੁਰਜੋਤ ਲੱਗੀ ਆ ਜੀ ਇੱਧਰ ਹੋਮਵਰਕ ਕਰਨ। ਤੇ ਬਾਕੀ ਜੀ ਮੈਂ ਹੋਰ ਲਿਆਈ ਸੀ ਸਮਾਨ। ਤੇ ਇੱਧਰ ਆਪਾਂ ਜੀ ਥੋੜ੍ਹਾ ਜਿਹਾ ਸੌਦਾ ਲੈ ਕੇ ਆਏ ਸੀ, ਮੈਗੀ ਵਗੈਰਾ ਤੇ ਚਾਹ ਪੱਤੀ ਏ। ਜੀ ਆਪਾਂ ਬੁਕਰਮ ਲੈ ਕੇ ਆਏ ਆ, ਰੋਲ ਏ ਹਨਾ, ਇਕੱਠਾ ਹੀ ਲੈ ਆਈਏ ਵੀ ਕੱਪੜੇ ਤਾਂ ਸੀਣੇ ਹੀ ਪੈਂਦੇ ਆ। ਤੇ ਇੱਕ ਰੀਲ ਸੀ ਤੇ ਗਲਾ ਸੀਗਾ। ਤੇ ਚਲੋ ਜੀ, ਹੁਣ ਮੈਂ ਬਣਾਉਂਦੀ ਆ ਬੱਚਿਆਂ ਵਾਸਤੇ ਮੈਗੀ। ਮੈਗੀ ਦਾ ਸਵੇਰ ਦਾ ਰੌਲਾ ਪਾਈ ਖੜੇ ਆ ਤੇ ਆਪਾਂ ਜੀ ਇੱਕ ਵਾਰੀ ਮੈਗੀ ਬਣਾਉਂਦੇ ਆ ਤੇ ਫਿਰ ਕਰਦੇ ਆ ਜੀ ਬਾਕੀ ਦਾ ਕੰਮ ਸ਼ੁਰੂ। ਜੀ ਆਪਾਂ ਆਲੂ ਪਾਤੇ ਆ ਤੇਲ ਦੇ ਵਿੱਚ ਫਰਾਈ ਕਰਕੇ, ਫਿਰ ਉੱਪਰੋਂ ਆਪਾਂ ਪਾਣੀ ਪਾ ਕੇ ਤੇ ਫਿਰ ਪਾਵਾਂਗੀ ਮੈਗੀ। ਤੇ ਇੱਧਰ ਜਿਹੜਾ ਅਨਰੀਤ ਏ, ਅਨੂ ਕੋਲ ਹੀ ਖੜਾ ਏ, ਵੇਟ ਕਰਦਾ ਪਿਆ ਮੈਗੀ ਦੀ। ਦੇ ਦਿੰਦੇ ਆ, ਸਬਰ ਕਰੋ ਬੇਟਾ, ਸਬਰ ਕਰੋ। ਆਪਾਂ ਵੱਟਾਂਗੇ ਆਟੇ ਦੀਆਂ ਸੇਵੀਆਂ। ਚੰਗਾ, ਆਪਾਂ ਸੂਜੀ ਦੀਆਂ ਬਣਾਵਾਂਗੇ।
ਹੈ ਗੁਰੂ ਆ ਪਹਿਲਾਂ ਦੀਆਂ ਸਲਾਮਾਂ ਜਿਹੜੀਆਂ ਸੀ ਪਹਿਲਾਂ।
ਸੂਜੀ ਦੀਆਂ ਸੇਵੀਆਂ ਨਾ ਬਹੁਤ ਵਧੀਆ ਬਣਦੀਆਂ ਨੇ।
ਆ ਪਹਿਲਾਂ ਦੀਆਂ।
ਉਹਦੀ ਚਾਹੇ ਬੱਚਿਆਂ ਨੂੰ ਆਪਾਂ ਮੈਗੀ ਦੀ ਤਰ੍ਹਾਂ ਵੀ ਇਹਨੂੰ ਬਣਾ ਕੇ ਦੇ ਸਕਦੇ ਹਾਂ ਨਮਕੀਨ।
ਪਾਣਾ ਹੁੰਦਾ ਪਹਿਲਾਂ ਲੈ ਆਉਂਦਾ।
ਤੇ ਉਹ ਆਪਾਂ ਬਣਾਵਾਂਗੇ ਜੀ ਕੁਛ ਦਿਨਾਂ ਨੂੰ। ਤੇ ਹੁਣ ਪਾਣੀ ਗਰਮ ਹੋ ਜਾਂਦਾ ਹੈ ਤੇ ਮੈਂ ਇਹਦੇ 'ਚ ਪਾਣੀ ਆ ਫਿਰ ਮੈਗੀ।
ਚੱਲ ਚੱਲ ਠੀਕ ਮਨਦੀਪ
ਆ ਗਈਆਂ, ਚਲ ਵਧੀਆ। ਹੁਣ ਨਾ ਬੜੇ ਪਿਆਰ ਨਾਲ ਇਹਦੀ ਚੈਨ ਜਿਹੜੀ ਖੋਲਣੀ ਕਰਨੀ, ਠੀਕ ਹੈ।
ਆਹੋ, ਇਹ ਨਾ ਕਿਹਾ ਤੇ ਐਂ ਤੇ ਜੇ ਸਿੱਧੀ ਕਰੇ, ਐਵੇਂ ਨਾ ਸਿੱਧੀ ਕਰੇ। ਹੋਰ ਇਹਦੇ ਵਿੱਚ ਹੈਗੀਆਂ ਨੇ, ਇਹ ਵੀ ਸਾਰੀਆਂ ਪਾਉਣੀਆਂ ਹੀ ਇਹਦੀਆਂ ਕੀ ਕਰਾਉਣੀਆਂ।
ਏ ਬੀਬੀ, ਪਤਾ ਹੀ ਸਾਰੀਆਂ ਬਣਾਉਂਦੇ ਹੁੰਦੇ ਨੇ।
ਹੁਣ ਜੀ ਮੈਂ ਇੱਥੇ ਧਰਤੀ ਸੀ ਜੀ ਮੈਗੀ, ਅਤੇ ਬੱਚੇ ਬਹੁਤ ਕਾਹਲੇ ਪੈ ਰਹੇ ਸੀ ਕਿ ਜਲਦੀ ਤਿਆਰ ਕਰੋ, ਕਿਉਂਕਿ ਸ਼ਾਮ ਨੂੰ ਨਾ ਬੱਚਿਆਂ ਨੂੰ ਫਿਰ ਭੁੱਖ ਲੱਗ ਜਾਂਦੀ ਏ ਅਤੇ ਸਕੂਲ ਤੋਂ ਆ ਕੇ ਤਾਂ ਰੋਟੀ ਵਗੈਰਾ ਖਾਂਦੇ ਨਹੀਂ, ਜਿਹੜੀ ਨਾਲ ਲੈ ਜਾਂਦੇ ਆ ਉਹੀ ਖਾਂਦੇ ਆ ਅਤੇ ਘਰੇ ਆ ਕੇ ਖਾਂਦੇ ਨਹੀਂ, ਫਿਰ ਭੁੱਖ ਲੱਗ ਜਾਂਦੀ ਏ ਅਤੇ ਫਿਰ ਕਹਿੰਦੇ ਹੁਣ ਰੋਟੀ 'ਤੇ ਮਨ ਨਹੀਂ ਕਰਦਾ, ਸਾਨੂੰ ਹੋਰ ਕੁਛ ਬਣਾ ਕੇ ਦਿਓ। ਅਤੇ ਤਾਂ ਕਰਕੇ ਰੋਟੀ ਇਹਨਾਂ ਨੂੰ ਬਣਾ ਤੀ ਸੀ ਮੈਗੀ। ਅਤੇ ਇੱਧਰ ਗੁਰਜੋਤ ਲੈ ਆਈ ਸੀ, ਮੈਨੂੰ ਕਹਿੰਦੀ ਕਿ ਮੈਨੂੰ ਤੋੜ ਕੇ ਦਿਓ ਅਮਰੂਦ। ਅਤੇ ਜਦੋਂ ਵਾਧੂ ਸਾਰੇ ਹੈਗੇ ਸੀ ਉਦੋਂ ਇੰਨਾ ਖਾਧੇ ਨਹੀਂ, ਅਤੇ ਹੁਣ ਜਦੋਂ ਖਤਮ ਹੋ ਗਏ ਨੇ ਅਤੇ ਹੁਣ ਕਹਿੰਦੇ ਅਮਰੂਦ ਖਾਣੇ ਆ। ਬਸ ਬੱਚਿਆਂ ਦਾ ਇਹੀ ਹਾਲ ਰਹਿੰਦਾ ਏ। ਅਤੇ ਮੈਂ ਇੱਥੇ ਤੋੜਨ ਲੱਗੀ ਸੀ, ਬਾਕੀ ਮੈਨੂੰ ਕੋਈ ਵੀ ਨਹੀਂ ਲੱਭਿਆ, ਸਾਰੇ ਖਤਮ ਹੋ ਗਏ ਅਮਰੂਦ। ਅਤੇ ਜਿਹੜੇ ਆਪਣੇ ਖੇਤ 'ਚ ਅਮਰੂਦ ਹੈਗਾ ਹੈ ਬੂਟਾ, ਉਹਦੇ ਨਾਲ ਵੀ ਹੁਣ ਸਾਰੇ ਯਕਦਮ ਹੀ ਪੱਕ ਗਏ ਸੀ ਅਤੇ ਸਾਰੇ ਡਿੱਗ ਗਏ। ਉਹਨਾਂ 'ਚ ਸੁੰਡ ਬਹੁਤ ਪੈ ਗਏ ਸੀ, ਸਾਰੇ ਖਰਾਬ ਹੋ ਗਏ ਸੀ। ਅਤੇ ਆਪਾਂ ਜੀ 2-4 ਦਿਨ ਹੀ ਲੈ ਕੇ ਆਏ ਸੀ, ਉਸ ਤੋਂ ਬਾਅਦ ਸਾਰੇ ਡਿੱਗ ਡੁੱਗ ਗਏ ਸੀ ਫਿਰ ਕੋਈ ਆ। ਅਤੇ ਹੁਣ ਮੈਂ ਚਲੀ ਗਈ ਸੀ ਜੀ ਛੱਤ 'ਤੇ ਜਾ ਰਹੀ ਸੀ, ਮੈਂ ਕੱਪੜੇ ਸੁੱਕਣੇ ਪਾਏ ਸੀਗੇ ਅਤੇ ਮੈਂ ਸੋਚਿਆ ਕਿ ਇੱਕ ਵਾਰੀ ਲਾਹ ਲਿਆਉਂਦੇ ਹਾਂ ਅਤੇ ਫਿਰ ਘਰ ਦੇ ਕੰਮ ਸ਼ੁਰੂ ਕਰਾਂਗੇ ਰੋਟੀ ਸਬਜ਼ੀ ਦਾ। ਅਤੇ ਇਸ ਕਰਕੇ ਜੀ ਮੈਂ ਆਈ ਸੀ ਹੁਣ ਛੱਤ 'ਤੇ। ਇੱਧਰ ਬੱਚੇ ਬੈਠੇ ਆ, ਪੜ੍ਹਦੇ ਪਏ ਆ। ਗੁਰਸੀਰਤ ਤਾਂ ਆਪਣਾ ਹੋਮਵਰਕ ਲਰਨ ਕਰਦੀ ਪਈ ਏ ਤੇ ਗੁਰਜੋਤ ਬਸ ਐਵੇਂ ਮੱਛਰਦੀ ਫਿਰਦੀ ਏ।
ਮੇਰਾ ਹੋਮਵਰਕ ਲਰਨ ਵੀ ਹੋ ਗਿਆ, ਰਿਟਨ ਵੀ ਹੋ ਗਿਆ।
ਅੱਛਾ। ਤੇ ਚਲੋ ਜੀ, ਹੁਣ ਆਪਾਂ ਇੱਥੇ ਉਤਾਰ ਲੈਂਦੇ ਹਾਂ ਜੀ ਸਾਰੇ ਕੱਪੜੇ, ਤੇ ਹੈਗੇ ਤਾਂ ਥੋੜ੍ਹੇ ਜਿਹੇ ਗਿੱਲੇ ਹੀ ਨੇ, ਬਾਕੀ ਹੁਣ ਨੀਚੇ ਜਾ ਕੇ ਮੰਜਿਆਂ 'ਤੇ ਪਾ ਦਿਆਂਗੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਇਸ ਵਿਚਾਰ 'ਤੇ ਵਿਚਾਰ ਵੀ ਜ਼ਰੂਰ ਕਰਿਓ ਜਿਹੜੀ ਮੈਂ ਅੱਜ। ਤੇ ਚਲੋ ਜੀ, ਮਿਲਦੇ ਹਾਂ ਹੁਣ ਅਗਲੀ ਨਵੀਂ ਵੀਡੀਓ ਦੇ ਵਿੱਚ। ਸਾਰੇ ਮੇਰੇ ਭੈਣ ਭਾਈਆਂ ਨੂੰ ਜੀ ਸਤਿ ਸ਼੍ਰੀ ਅਕਾਲ।